ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਕਰਮ ਵਾਲੀ ਤਾਜੀ ਸੂਈ ਆ, ਮਗਰ ਆ ਗਈ ਵੱਛੀ, ਤੇ ਇੱਕ ਤੋਕੜ ਆ, ਮਹੀਨਾ ਹੋ ਗਿਆ ਬਾਈ ਕਹਿੰਦੇ ਟੀਕਾ ਲੱਗੇ ਨੂੰ।
ਇੱਕ ਮਹੀਨੇ ਦੇ ਪੰਜ ਸੱਤ ਦਿਨ ਹੋ ਗਏ ਜੀ ਮਾਲਕ ਦੇ ਦੱਸਣ ਦੇ ਮੁਤਾਬਕ।
ਠੀਕ ਹੈ ਬਾਈ।
ਹਾਂਜੀ
ਤੇ ਇੱਕ ਗੱਭਣ ਆ, ਥੋੜੇ ਦਿਨਾਂ ਦੀ ਹਜੇ ਕੱਚੀ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ।
ਹਾਂਜੀ,
ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ ਬਾਈ?
ਹਾਂਜੀ, ਬਹੁਤ ਵਧੀਆ ਜੀ, ਕੰਮ ਵਧੀਆ ਬਾਈ ਜੀ।
ਕਿਵੇਂ ਚੱਲਦਾ ਬਾਈ ਕੰਮ ਕਾਰ? ਠੀਕ ਆ। ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਦੇਵੀ ਲਾਲ ਖਾਨ ਹੈ ਜੀ, ਪਿੰਡ ਚੀਦਾ, ਤਹਿਸੀਲ ਬਾਘਾ ਪੁਰਾਣਾ, ਡਿਸਟ੍ਰਿਕਟ ਮੋਗਾ।
ਠੀਕ ਆ। ਨੇੜੇ ਪਿੰਡ ਕਿਹੜਾ ਰਹਿ ਜਾਂਦਾ ਬਾਈ?
ਨੇੜੇ ਪਿੰਡ ਭਗਤਾ ਭਾਈ ਹੈ ਜੀ, ਸੁਖਾਨੰਦ ਦਾ ਠੱਠੀ ਭਾਈ ਹੈ, ਬਰਗਾੜੀ ਹੈ ਜੀ।
ਹੂੰ ਠੀਕ ਆ ਬਾਈ।
ਹਾਂਜੀ, ਉਨਾਸੀ ਸੱਤ ਸੌ ਅਠੱਤੀ ਚੁਤਾਲੀ ਨੌ ਚੁਰੰਜਾ।
ਕੰਟੈਕਟ ਨੰਬਰ ਬੋਲ ਦਿਓ ਆਪਣਾ। ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਬਾਈ ਉਹ ਤਾਜੀ ਸੂਈ ਤੋਂ ਸ਼ੁਰੂ ਕਰ ਦਈਏ।
ਤਾਜੀ ਸੂਈ ਹੈ ਵੀਰੇ, ਪੰਜ ਚਾਰ ਦਿਨ ਹੀ ਹੋਏ ਸੂਈ ਨੂੰ, ਮਗਰ ਵੱਛੀ ਬਹੁਤ ਚੰਗੀ ਡੈਨਮਾਰਕ ਦੀ ਸੀਮਨ ਦੀ ਹੈ।
ਤੇ ਕਿੰਨਾ ਬੋਲਾ ਜਾਂ ਦੁੱਧ ਕਹਿ ਦਈਏ ਬਾਈ?
ਸੈਕਸ ਬੋਲਾ ਹੁਣ ਮੰਨ ਲਾ ਵੀ ਬਾਰਾਂ ਤੇਰਾਂ ਲੀਟਰ ਬੋਲਾ ਦੁੱਧ ਪਾ ਦੂਗੀ ਵੱਛੀ, ਵੀਹ ਲੀਟਰ ਐਵੇਂ ਆਪਾਂ ਕਹਿ ਦਈਏ ਵੀ ਪੱਚੀ ਪਾ ਦੇ, ਤੀਹ ਪਾ ਦੇ, ਹਨਾ, ਵੀਹ ਲੀਟਰ ਦੁੱਧ ਪਾ ਦੂਗੀ ਆਰਾਮ ਨਾਲ ਬੈੜ।
ਠੀਕ ਹੈ ਬਾਈ। ਤੇ ਬੱਚਾ ਆ ਗਿਆ ਬਾਈ ਮਗਰ ਦੇ ਵੱਛੀ ਬਾਈ, ਕਰੇ ਮੈਂ ਮਾੜੀ ਜਿੱਦਣ।
ਬੱਚੀ ਹੈ ਵੀਰੇ, ਦਸ ਹਜ਼ਾਰ ਦਾ ਬੱਚਾ ਹੀ, ਜੇ ਕਿੰਨੇ ਕਟਾਉਣਾ ਤਾਂ ਕਿੱਲੀ ਗਾਂ ਲੈਣੀ ਹੈ ਤਾਂ ਉਸ ਹਿਸਾਬ ਨਾਲ ਸੌਦਾ ਹੋ ਜਾਊਗਾ।
ਠੀਕ ਆ।
ਹਾਂਜੀ,
ਬੱਚੇ ਦੀ ਬਾਈ ਕੁਆਲਿਟੀ ਚੈੱਕ ਕਰਾਉਣਾ, ਬੱਚਾ ਚੈੱਕ ਕਰੋ, ਬਹੁਤ ਕੁਆਲਿਟੀ ਦਾ ਹਨਾ।
ਬਹੁਤ ਕੁਆਲਿਟੀ ਦਾ ਵੀਰੇ, ਸਿਕਸਰ ਸੀਮਨ ਦੀ ਬੱਚੀ।
ਹੂੰ ਸਹੀ ਗੱਲ ਆ।
ਬਾਕੀ ਨਾੜੂਆ ਨਾਲਾ ਤਾਜੀ ਸੂਈ ਹੈ ਵੀਰੇ।
ਹੂੰ ਹਾਈਟ ਹਾਈਟ ਫੁੱਲ ਆ ਬਾਈ, ਨਾੜੂਆ ਵੀ ਨਾਲ ਹੀ ਆ ਬਾਈ।
ਹਾਂਜੀ,
ਕਿੰਨਾ ਬੋਲਾ ਬਾਈ ਹੁਣ ਇਸ ਟਾਈਮ ਇੱਥੇ ਥੱਲੇ?
ਬਾਲਾ ਵੀਰੇ ਹੋਊ ਯਾਰ ਬਾਰਾਂ ਤੇਰਾਂ ਲੀਟਰ ਹੋਊਗਾ ਬਾਲਾ।
ਠੀਕ ਆ। ਥਣ ਬਾਈ ਬਹੁਤ ਚੰਗਾ ਮੁੱਠੀ ਵਾਲਾ ਥਣ ਆ, ਚਾਰੇ ਥਣ ਪੂਰੇ ਗੈਪ ਤੇ ਲੱਗੇ ਹੋਏ ਹੈਗੇ।
ਹਾਂਜੀ,
ਬਾਕੀ ਫੀਡਿੰਗ ਚੈੱਕ ਕਰੋ, ਲੇਵੇ ਦੀ ਬਣਦੀ ਬੁਣਦੀ ਕਿਵੇਂ ਆ ਬਾਈ ਸ਼ਾਮ ਤੱਕ?
ਬਣਦੀ ਬੁਣਦੀ ਬਹੁਤ ਆ ਵੀਰੇ, ਚੋਣ ਦੇ ਟਾਈਮ ਤੇ ਦੇਖੀ ਤੂੰ ਦੁੱਗਣਾ ਲੇਵਾ ਹੋਊਗਾ ਬੈਠ ਦਾ।
ਠੀਕ ਆ।
ਹਾਂਜੀ,
ਕੱਦ ਬਹੁਤ ਆ ਬਾਈ, ਵੱਡੀ ਵੱਡੀ ਫੁੱਲ ਆ, ਪਲੀ ਫੁੱਲ ਆ, ਸੈਨ ਗਲੀ ਵੱਛੀ ਆ ਫੁੱਲ। ਜੇ ਚਮਕ ਦੀ ਗੱਲ ਕਰੀਏ ਤਾਂ ਵੱਛੀ ਬੋਲਦੀ ਆ, ਆਪਾਂ ਨੂੰ ਬੋਲਣ ਦੀ ਲੋੜ ਨਹੀਂ। ਲੈ ਫੇਸ ਬਿਊਟੀ ਚੈੱਕ ਕਰੋ।
ਪਹਿਲ ਨਹੀਂ ਹੈ ਵੀਰੇ, ਇਹ ਦੰਦਾਂ ਜੀ ਹੈ ਬੈੜ।
ਹੂੰ ਛੋਟਾ ਛੋਟਾ ਕਰਨਾ ਬਾਈ, ਬੋਦੀ ਬਾਦੀ ਨਾਲ ਗੱਲ ਕਰੀਏ ਫੁੱਲ ਕਮਾਲ ਦੇ।
ਹਾਂਜੀ,
ਖੋਲ ਦੇ ਬਾਈ, ਤੋਰ ਦੇ ਮਾੜੀ ਖੋਲ ਕੇ। ਚਵਾਈ ਕੋਈ ਕਿਵੇਂ ਲੱਗੀ ਬਾਈ?
ਚੁਆਈ ਵੀਰੇ ਭਾਵੇਂ ਦੋਨੇ ਪਾਸੇ ਬਹਿ ਕੇ ਚੁਆਈ ਕਰ ਲਓ, ਠੰਡੀ ਸੁੱਧੀ ਹੈ, ਕੋਈ ਲੱਤ ਨਹੀਂ ਛੱਡਨੀ, ਕੋਈ ਭੂਰ ਨਹੀਂ ਛਿੱਟਾ ਨਹੀਂ, ਠੀਕ ਹੈ।
ਠੀਕ ਆ। ਹੂੰ
ਕਲਰ ਪ੍ਰਿੰਟ ਦੇਖ, ਪਿਓਰ ਬਰੀਡ ਚ ਹੈ ਬੈੜ ਵੀਰੇ, ਕੋਈ ਕ੍ਰਾਸ ਨਹੀਂ, ਇੱਕ ਪਰਸੈਂਟ ਵੀ ਬੈੜ ਕ੍ਰਾਸ ਚ ਬੰਦਾ ਕਹੇ ਗਾਂ ਫਰੀ ਦੇ ਦੇ।
ਮੈਂ ਕਹਿਣਾ ਬਾਈ ਕਿਆ ਬਾਤ ਆ। ਇੱਕ ਗੱਲ ਬਾਈ ਹੋਰ ਆ, ਪਲੀ ਵੀ ਦੇਖੋ ਪਹਿਲਾਂ,
ਬਾਕੀ ਤੋਰਾ ਤੂਰਾ ਦੇਖ, ਘੋੜੀ ਵਰਗਾ
ਜਿਵੇਂ ਪਸ਼ੂ ਸੂਆ ਵਗੈਰਾ ਮੰਨ ਜਾਂਦਾ, ਮੰਨੇ ਨਹੀਂ ਹਨਾ।
ਭੋਰਾ ਹੀ ਨਹੀਂ ਵੀਰੇ, ਨਾ ਹੀ ਕੋਈ ਓਪਰਾ ਕੀਤਾ, ਖਾਣ ਪੀਣ ਨੂੰ ਜਿਹੜਾ ਕੋਈ ਮਰਜ਼ੀ ਪਾ ਦੇ, ਤੂੜੀ ਚੋਕਰ ਦਾਣਾ ਕੋਈ ਚਾਰ ਪਾ ਦੇ, ਹਰਾ ਪਾ ਦੇ, ਮੈਂ ਕਿਹਾ ਹੜੰਬਾ ਹੀ ਆ।
ਹੂੰ ਠੀਕ ਆ, ਵੀ ਸਾਰਾ ਕੁਝ ਪਾਰ ਆ। ਠੀਕ ਆ। ਤੇ ਕੀ ਮੁੱਲ ਰਹੂ ਬਾਈ ਫਿਰ ਇਹਦਾ?
ਮੁੱਲ ਵੀਰੇ ਪਚਾਨਵੇਂ ਕਰਾ ਲਓ, ਲੱਖ ਕਰਾ ਲਓ, ਪਚਾਸੀ ਹਜ਼ਾਰ ਰੁਪਏ ਦੀ ਬੈੜ ਦੇ ਦਾਂਗੇ।
ਠੀਕ ਆ, ਲੱਖ ਕਰਾ ਲਓ, ਪਚਾਨਵੇਂ ਕਰਾ ਲਓ, ਪਚਾਸੀ ਹਜ਼ਾਰ ਦੀ।
ਹਾਂਜੀ ਹਾਂਜੀ,
ਠੀਕ ਆ, ਪਚਾਸੀ ਹਜ਼ਾਰ ਦੀ ਬਾਈ ਕਹਿੰਦੇ ਬਾਈ ਬੈੜ ਆਪਾਂ ਦੇ ਦਿਆਂਗੇ। ਬਾਕੀ ਥਣਾਂ ਦੀ ਕੁਆਲਿਟੀ ਚੈੱਕ ਕਰੋ, ਬੜੀ ਚੰਗੀ ਆ, ਲੇਵਾ ਵੀ ਬਹੁਤ ਚੰਗਾ।
ਬਾਕੀ ਕਹਿੰਦੇ ਵੱਛੀ ਛੱਡਣੀ, ਵੱਛੀ ਛੱਡ ਵੀ ਸਕਦਾ ਵੀਰੇ।
ਤੇ ਕਿੰਨਾ ਕੁ ਦੁੱਧ ਦੇ ਦੂ?
ਦੁੱਧ ਵੀਰੇ ਵੀਹ ਲੀਟਰ ਪਾ ਦੂਗੀ, ਐਵੇਂ ਆਪਾਂ ਵੱਧ ਕਹਿ ਦਈਏ।
ਠੀਕ ਆ ਬਾਈ।
ਹਾਂਜੀ
ਸੂਈ ਸਵਾਈ ਆ ਬਾਈ, ਬੱਚਾ ਕਰਮ ਵਾਲੀ ਤੇ ਮਗਰ ਬੱਸੀ ਆ ਗਈ।
ਹਾਂਜੀ।
ਤੇ ਬਾਕੀ ਬੱਸੀ ਵੀ ਬਹੁਤ ਕੁਆਲਿਟੀ ਦਿੱਤੀ, ਆਪ ਵੀ ਕਰਮ ਵਾਲੀ ਫੁੱਲ ਕੁਆਲਿਟੀ ਦੀ ਆ। ਤੇ ਅੱਗੇ ਬਾਈ ਦੋ ਨੰਬਰ।
ਆਹ ਵੜ ਵੀਰੇ ਫਾਰਮ ਦੀ ਹੈ, ਚੰਗੀ ਬਰੀਡ ਦੀ ਖੁਦ ਹੈ।
ਹੂੰ ਠੀਕ ਹੈ,
ਟੀਕਾ ਵੀ ਇਹਦੇ ਪਿੱਛੇ ਸੈਕਸਡ ਲੱਗਿਆ, ਉਹਨਾਂ ਨੇ ਬੰਦੇ ਨੇ ਆਪਾਂ ਪੂਰਾ ਰਿਕਾਰਡ ਦਿਖਾਇਆ।
ਜੇ ਕੋਈ ਆਊਗਾ ਲੈ ਸਕਦਾ।
ਹਾਂ, ਰਿਕਾਰਡ ਆਪਾਂ ਪੂਰਾ ਲੈ ਕੇ ਦੇਵਾਂ ਕਿਹੜਾ ਟੀਕਾ ਭਰਾ। ਇਹ ਦਸ ਲੀਟਰ ਦੁੱਧ ਚੋ ਕੇ ਲਈ ਸੀ, ਮੰਨ ਲਓ ਓਪਰਾ ਕਰ ਗਈ ਸੀ, ਹੁਣ ਅੱਠ ਲੀਟਰ ਦੁੱਧ ਹੁਣ ਰੈਡੀ ਹੈ।
ਠੀਕ ਹੈ,
ਜੇ ਕਿਸੇ ਨੇ ਦਸ ਲੀਟਰ ਦੁੱਧ ਚਵਾਉਣਾ, ਆਪਾਂ ਤਿੰਨਾਂ ਦਿਨਾਂ ਤੱਕ ਦਸ ਲੀਟਰ ਦੁੱਧ ਰੈਡੀ ਕਰਕੇ, ਕਿ ਓਪਰਾ ਕਰ ਗਈ ਸੀ ਦਿਹਾੜੀ, ਹੁਣ ਜੀ ਲਾਇਆ।
ਠੀਕ ਆ,
ਉੱਥੇ ਖੁੱਲੀ ਸੀਗੀ ਵੀਰੇ, ਕੋਈ ਮੰਨ ਲਓ ਰੱਸਾ ਮੂਹਰੀ ਨਹੀਂ ਸੀ ਪਾਉਂਦੇ ਗਾਂ ਦੇ।
ਠੀਕ ਹੈ ਬਾਈ, ਠੀਕ ਹੈ ਬਾਈ,
ਹਾਂਜੀ, ਪਰ ਠੰਡੀ ਸੁੱਧੀ, ਲੱਤ ਨਹੀਂ ਛੱਡਣੀ, ਭਾਵੇਂ ਰੱਸੀ ਪਾ ਚੋ ਦੇ ਨਾ ਉਹ ਜਿਵੇਂ ਮਰਜ਼ੀ ਚੋਲੋ।
ਠੀਕ ਆ। ਥਣ ਬਹੁਤ ਕਮਾਲ ਦਾ ਲੱਗਿਆ ਹਨਾ, ਚਾਰੇ ਥਣ ਨਾ ਬਾਈ ਪੂਰੀ ਵਿੱਥੀ ਲੱਗੀ ਆ।
ਹਾਂਜੀ ਹਾਂ ਵੀਰੇ, ਬਾਕੀ ਖੁਦ ਬਰੀਡ ਦੇਖ ਵੀਰੇ, ਬੈਠ ਦੀ ਬੂਥ ਪਾਥ ਦੇਖ ਕੇ ਚੰਗੀ ਬੈਠ ਦੀ ਦੇਖ ਵੀਰੇ, ਪੂਰੇ ਕੱਦ ਕਾਠ ਵਾਲੀ।
ਮੈਂ ਕਹਿਣਾ ਬਾਈ ਕਿਆ ਬਾਤ ਆ।
ਜਿੱਦਣ ਤਿਆਰ ਹੋ ਗਈ ਵੀਰੇ, ਗਾਂ ਵੀ ਪੌਣੇ ਦੋ ਲੱਖ ਦੀ ਹੈ, ਠੀਕ ਹੈ ਨਾ?
ਹੂੰ ਸਹੀ ਗੱਲ ਆ ਬਾਈ, ਵੱਡੇ ਢਾਂਚੇ ਚ ਆ ਜਾਂਦੀ ਆ ਬਾਈ, ਚੌੜੀ ਚੌੜੀ ਚੈੱਕ ਕਰੋ ਫੁੱਲ।
ਵੱਡੇ ਢਾਂਚੇ 'ਚ ਵੀਰੇ ਪੂਰੀ ਵੀਰੇ, ਟੀਕਾ ਵੀ ਬਾਕੀ ਸਿਸਟਰ ਲੱਗਾ, ਮਹਿੰਗਾ ਟੀਕਾ ਲੱਗਾ ਵਾ।
ਠੀਕ ਆ, ਚੰਗੇ ਸੀਮਨ ਤੋਂ ਬਾਈ ਕਹਿੰਦਾ ਗੱਭਣ।
ਹੂੰ ਅੱਗੇ ਵੀਰੇ ਕਿਸਮਤ ਅਗਲੇ ਦੀ, ਗੱਭਣ ਖਾਲੀ ਦਾ ਹਨਾ, ਪਰ ਵੈੜ ਸੌ ਪਰਸੈਂਟ ਗੱਭਣੀ ਹੋਊਗੀ ਵੀਰੇ।
ਹੂੰ
ਉਦੋਂ ਬਾਅਦ ਨਾ ਤਾਰਾਂ ਦਿੱਤੀਆਂ ਨਾ ਹੀਟ ਚਾਈ ਹੈ।
ਸਹੀ ਗੱਲ ਆ ਬਾਈ,
ਵੈੜ ਦਾ ਕੱਦ ਕਾਠ ਦੇਖ, ਤੋਰਾ ਤੂਰਾ ਦੇਖ ਵੀਰੇ, ਵਜਨ ਵੂਜਨ ਦੇਖ ਕਿੱਡਾ ਚੰਗਾ ਵੈੜ ਦਾ।
ਕਿਆ ਬਾਤ ਆ ਬਾਈ। ਡੱਬ ਡੁੱਬ ਫੁੱਲ ਚੰਗੇ ਆ, ਵਜਨ ਦੇਖੋ ਬਾਈ, ਪਲੀ ਵੀ ਦੇਖੋ। ਬਾਕੀ ਬਾਈ ਕਹਿੰਦਾ ਨਾ ਠੰਡੀ ਸੀਲ ਫੁੱਲ ਆ, ਹੱਥੀਂ ਚੋਲੇ ਭਾਵੇਂ ਮਸ਼ੀਨ ਤੇ ਚੋਲੇ, ਉਹ ਤੁਹਾਡੀ ਮਰਜ਼ੀ ਆ, ਕਿਉਂਕਿ ਥਣ ਬਹੁਤ ਕਮਾਲ ਦਾ ਲੱਗਿਆ ਹਨਾ।
ਹਾਂਜੀ ਹਾਂਜੀ ਹਾਂ।
ਚਬਾਈ ਚਬੂਈ ਊਂ ਕਿਵੇਂ ਆ ਬਾਈ?
ਚਵਾਈ ਚੂਈ ਇੱਕ ਨੰਬਰ ਆ ਵੀਰੇ, ਚਾਰੂ ਚੂਰੂ ਵਧੀਆ ਵੀਰੇ।
ਠੀਕ ਆ। ਚਾਰੂ ਚੂਰੂ ਕਿਵੇਂ ਆ? ਠੀਕ ਆ, ਚਾਰੂ
ਚਾਰੂ ਦਾ ਜਿਹੜਾ ਕੋਈ ਮਰਜ਼ੀ ਪਾ ਦੇ, ਭਾਵੇਂ ਸੁੱਕੀ ਤੂੜੀ ਪਾ ਦੇ, ਉਹ ਵੀ ਖਾਈ ਜਾਂਦੀ ਵੀਰੇ।
ਠੀਕ ਆ। ਤੇ ਊਂ ਸ਼ਾਮ ਤੱਕ ਆਰਡਰ ਵਧੀਆ ਤਿਆਰ ਕਰਦੀ ਹੋਵੇ?
ਹਾਂਜੀ ਪੂਰਾ ਵੀਰੇ, ਹੁਣ ਤਾਂ ਚੋਈ ਵੀ ਹੈ ਵੀਰੇ, ਹੁਣ ਤਾਂ ਟਾਈਮ ਹੋ ਜਾਗਾ।
ਠੀਕ ਆ ਬਾਈ, ਟਾਈਮ ਵੀ ਬਾਈ ਥੋੜਾ ਹੋਇਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ ਜਦੋਂ ਨੂੰ ਸ਼ਾਮ ਹੋਣੀ ਆ, ਬਹੁਤ ਸੋਹਣੀ ਤਿਆਰ ਹੋਣਾ ਕਰਮ ਵਾਲੀ ਨੇ।
ਹਾਂਜੀ,
ਤੇ ਬਾਈ ਇਹਦਾ ਮੁੱਲ ਫਿਰ ਕੀ ਰਹੂ?
ਇਹਦਾ ਮੁੱਲ ਪਚਵੰਜਾ ਹਜ਼ਾਰ ਰੁਪਏ ਵੀਰੇ, ਮਾਨਤਾਨ ਕਰਦਾ ਹਾਂ।
ਪਚਵੰਜਾ ਹਜ਼ਾਰ ਰੁਪਇਆ, ਪਚਵੰਜਾ ਹਜ਼ਾਰ ਰੁਪਇਆ ਬਾਈ ਕਹਿੰਦੇ ਬਾਈ ਮੁੱਲ ਆ।
ਹਾਂਜੀ
ਬਾਕੀ ਆਏ ਗਏ ਦਾ ਮਾਣ ਤਾਣ ਜ਼ਰੂਰ ਹੋ ਜੂ। ਬਾਕੀ ਆਪਾਂ ਕਰੀ ਹੋਰ ਫੇਰ ਤੁਹਾਨੂੰ ਦਿਖਵਾ ਦਿੰਦੇ ਆ। ਬਹੁਤ ਚੰਗਾ ਥਣ ਆ ਬਾਈ, ਇੱਕੋ ਜਿਹਾ ਥਣ ਲੱਗਿਆ, ਬਹੁਤ ਸੋਹਣਾ ਥਣ ਲੱਗਿਆ ਵਾ। ਬਾਕੀ ਬਾਈ ਕਹਿੰਦੇ ਫਾਰਮ ਦੀ ਆ ਹਨਾ ਬਾਈ।
ਵੀਰੇ, ਫਾਰਮ ਦੀ ਤੈਨੂੰ ਵੀਰੇ ਇੱਕ ਰੀੜੀ ਦੱਸੀ ਜਾਂਦੀ ਵੀਰੇ ਬੈਡ ਦੀ, ਇਹ ਤਾਂ ਕੋਈ ਆਪਣੇ ਕਹਿਣ ਨਾਲ ਤਾਂ ਕੋਈ ਕਿਸੇ ਨੇ ਉਹ ਨਹੀਂ।
ਹੂੰ ਸਹੀ ਗੱਲ ਆ ਬਾਈ, ਪੂਰੀ ਪੱਧਰ ਪਈ ਆ ਬਾਈ, ਲਿੱਸੀ ਲਾਮੀ ਨਹੀਂ ਹੈਗੀ ਕਿਸੇ ਪੱਖ ਤੋਂ।
ਹਾਂਜੀ
ਤੇ ਅੱਗੇ ਬਾਈ ਤਿੰਨ ਨੰਬਰ।
ਵੀਰੇ, ਦੂਜੇ ਸੂਏ ਬੈੜ।
ਠੀਕ ਆ, ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਹਾਂਜੀ, ਇਹਦੇ ਵੀਰੇ ਨਹੀਂ ਗੱਭਣਾ ਵੀਰੇ, ਦਸ ਦਿਨ ਬਾਕੀ ਹੈ ਜੀ।
ਕਿੰਨਾ? ਠੀਕ ਆ ਬਾਈ,
ਦੁੱਧ ਪਾ ਦੂਗੀ ਬੱਚੀ ਸਤਾਰਾਂ ਅਠਾਰਾਂ ਲੀਟਰ ਖੁੱਲਾ ਵੀਰੇ, ਹਜੇ ਦੰਦਾਂ 'ਚ ਹੀ ਹੈ ਬੈੜ।
ਠੀਕ ਆ, ਠੀਕ ਆ।
ਤੋਰ ਦੇ ਵੀਰੇ।
ਹਜੇ ਦੰਦਾਂ 'ਚ ਹੀ ਆ ਬਾਈ ਕਹਿੰਦੇ।
ਹਾਂਜੀ,
ਤੇ ਬਾਕੀ ਥਣ ਬਹੁਤ ਚੰਗਾ ਲੱਗਾ ਵਾ ਹਨਾ।
ਥਣ ਤੁਹਾਨੂੰ ਬਹੁਤ ਚੰਗਾ ਵੀਰੇ, ਹੱਥੀ ਚਵਾਈ ਵਾਲਾ ਥਣ।
ਹੂੰ ਸਹੀ ਗੱਲ ਆ, ਹੱਥੀ ਚਵਾਈ ਵਾਲਾ ਥਣ ਆ ਬਾਈ, ਕਿਆ ਬਾਤ, ਬਹੁਤ ਸੋਹਣਾ ਆਰਡਰ ਕਰਮ ਵਾਲੀ ਦਾ ਤਿਆਰ ਕਰਿਆ ਵਾ, ਚੈੱਕ ਕਰ ਸਕਦੇ ਹੋ।
ਬਾਕੀ ਆਰਡਰ ਦੇਖੋ, ਫਿਟਿੰਗ ਵਾਲਾ ਆਰਡਰ ਵੀਰੇ, ਗੁਲਾਬੀ ਆਰਡਰ ਪੂਰਾ।
ਫੀਟ ਦਾ ਆਰਡਰ ਆ, ਹਜੇ ਕਿੰਨੇ ਦਿਨਾਂ ਦੀ ਕੱਚੀ ਆ ਬਾਈ?
ਇਹ ਵੀਰੇ ਹਫਤਾ ਲੈ ਜੂਗੀ ਬੇੜਾ ਜੀ, ਹਫਤਾ ਦਸ ਦਿਨ ਦੇ ਵਿੱਚ। ਪਰ ਵੀਰੇ ਜਦੋਂ ਤਿਆਰ ਹੋ ਕੇ ਸੁਣਦੀ, ਬੈਠੇ ਨਹੀਂ ਜਾਂਦਾ ਗਾਂ ਤੋਂ, ਇੰਨਾ ਜੁਗਾੜ ਕਰਦੀ ਹੈ ਪੂਰੀ ਵੀਰੇ।
ਠੀਕ ਹੈ, ਮੈਂ ਕਹਿਣਾ ਬਾਈ ਕਿਆ ਬਾਤ ਆ, ਲੰਮੀ ਲੰਮੀ ਫੁੱਲ ਆ ਹਨਾ। ਬੇਲ ਬੂਲ ਬਾਈ ਚੈੱਕ ਕਰੋ। ਮੈਂ ਕਹਿਣਾ ਗਰਮੀ ਦਾ ਤਿੰਨੀ ਨਹੀਂ ਮੰਨਦਾ ਹਨਾ।
ਨਹੀਂ ਵੀਰੇ,
ਹੂੰ ਗਰਮੀ ਬਾਈ ਤਿੰਨੀ ਨਹੀਂ ਮੰਨਦੀਆਂ, ਚੈੱਕ ਕਰ ਸਕਦੇ ਹੋ ਜਿਵੇਂ ਧੁੱਪ 'ਚ ਖੜੀਆਂ, ਕੋਈ ਚੱਕਰ ਹੀ ਨਹੀਂਗਾ। ਤੇ ਬਲ ਢਿੱਲਾਂ ਚੈੱਕ ਕਰ ਲਓ, ਹਜੇ ਫੁੱਲ ਪਈਆਂ, ਕੱਚੀ ਕੱਚੀ ਪਈ ਆ, ਜਦੋਂ ਨੂੰ ਸੂਣਾ ਨਾ ਬਹੁਤ ਸੋਹਣਾ ਹਵਾਨਾ ਜਿਹਨੂੰ ਆਪਾਂ ਕਹਿ ਦਈਏ ਤਿਆਰ ਕਰਕੇ ਸੂਣਾਗਾ। ਤੇ ਬਾਈ ਫਿਰ ਮੁੱਲ ਵੀ ਕੱਚੀਆਂ ਵਾਲਾ ਹੋਊ ਅੱਜ ਦਾ
ਮੁੱਲ ਵੀਰੇ ਸੱਤਰ ਹਜ਼ਾਰ ਰੁਪਏ, ਪੈਂਹਠ ਦੀ ਦੇ ਦਾਂਗੇ ਵੀਰੇ। ਬਾਕੀ ਕੋਈ ਮਾਨਤਾਨ ਕਰ ਦਾਂਗੇ, ਜੇ ਕੋਈ ਇੱਕ ਲੈਂਦਾ ਜਾਂ ਦੋ ਇਕੱਠੀਆਂ ਲੈਂਦਾ ਜਾਂ ਇਕੱਲੀ ਲੈਂਦਾ, ਉਸ ਹਿਸਾਬ ਨਾਲ ਰੇਟ ਹੋ ਜੂਗਾ।
ਸੱਤਰ ਹਜ਼ਾਰ। ਠੀਕ ਆ ਬਾਈ, ਮੁੱਲ ਕਰਾਉਣ ਨੂੰ ਬਾਈ ਕਹਿੰਦਾ ਸੱਤਰ ਕਰਾ ਲਓ, ਪਰ ਪੈਂਹਠ ਹਜ਼ਾਰ ਦੀ ਬੈੜ ਆਪਾਂ ਦੇ ਦਿਆਂਗੇ।
ਹਾਂਜੀ ਹਾਂ
ਬਾਕੀ ਸਮੀ ਪਲੀ ਚੈੱਕ ਕਰ ਸਕਦੇ ਹੋ।
ਬੈੜ ਵੀਰੇ ਛੋਟੀ ਨਹੀਂ, ਬਾਕੀ ਵੱਡੀਆਂ ਚ ਹੀ ਆਉਂਦੀ ਹੈ ਤੇਰੇ ਸਾਹਮਣੇ।
ਹੂੰ ਵੱਡੀਆਂ ਚ ਆਉਂਦੀ ਹੈਗੀ।
ਹਾਂਜੀ ਹਾਂ
ਹੂੰ ਤੇ ਨਗ ਸੀਗੇ ਬਾਈ ਕੋਲੇ ਬਾਈ ਤਿੰਨ, ਆਪਾਂ ਤਿੰਨ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਪਸੰਦ ਆਵੇ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।